ਗਲੀਆਂ 'ਚ ਭਰੇ ਇਸ ਗੰਦੇ ਪਾਣੀ ਦੀ ਸਮੱਸਿਆ ਤੋਂ ਇਤਿਹਾਸਿਕ ਨਗਰ ਸ਼੍ਰੀ ਕੀਰਤਪੁਰ ਸਾਹਿਬ ਦੀ ਦਸ਼ਮੇਸ਼ ਮਾਰਕੀਟ ਦੇ ਲੋਕਾਂ ਦੀ ਕਰੀਬ ਇੱਕ ਮਹੀਨੇ ਤੋਂ ਪਰੇਸ਼ਾਨ ਨੇ। ਹਾਲਾਤ ਇਹ ਨੇ ਕਿ ਦੁਕਾਨਾਂ ਅਤੇ ਘਰਾਂ ਵਿੱਚ ਪਾਣੀ ਭਰ ਰਿਹਾ ਹੈ ਤੇ ਲੋਕਾਂ ਨੂੰ ਡਰ ਸਤਾ ਰਿਹਾ ਹੈ ਕਿ ਉਹਨਾਂ ਦੇ ਘਰਾਂ ਅਤੇ ਦੁਕਾਨਾਂ ਦੀਆਂ ਨੀਹਾਂ ਪੋਲੀਆਂ ਹੋ ਰਹੀਆਂ ਨੇ ਤੇ ਕਿਧਰੇ ਇਮਾਰਤਾਂ ਹੀ ਨਾ ਡਿੱਗ ਜਾਣ। ਇੰਨਾ ਹੀ ਨਹੀਂ, ਇਸ ਪਾਣੀ ਕਰਕੇ ਲੋਕਾਂ ਨੂੰ ਭਿਆਨਕ ਬਿਮਾਰੀਆਂ ਫੈਲਣ ਦਾ ਵੀ ਡਰ ਸਤਾ ਰਿਹਾ ਹੈ। ਲੋਕਾਂ ਦੇ ਦੱਸਣ ਮੁਤਾਬਿਕ ਭਾਖੜਾ ਨਹਿਰ ਦੇ ਨਾਲ ਕੁਝ ਦੁਕਾਨਾਂ ਦੀ ਉਸਾਰੀ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਬਰਸਾਤੀ ਨਿਕਾਸੀ ਨਾਲੇ ਨੂੰ ਬੰਦ ਕਰਤਾ ਗਿਆ, ਜਿਸ ਕਰਕੇ ਇਹ ਸਮੱਸਿਆ ਪੈਦਾ ਹੋਈ ਹੈ। ਉਹਨਾਂ ਕਿਹਾ ਕਿ ਖੜੇ ਪਾਣੀ ਕਰਕੇ ਡੇਂਗੂ ਅਤੇ ਹੋਰ ਬਿਮਾਰੀਆਂ ਫੈਲਣ ਦਾ ਖਤਰਾ ਵੀ ਬਣਿਆ ਹੋਇਆ ਹੈ।
ਸਭ ਤੋਂ ਵੱਡੀ ਗੱਲ ਇਹ ਹੈ ਵੀ ਅਠਾਰਾਂ ਸਾਲ ਮੈਨੂੰ ਦੁਕਾਨ ਕੀਤੀ ਨੂੰ ਹੋ ਗਏ, ਅਠਾਰਾਂ ਸਾਲ ਦੇ ਵਿੱਚ ਕਦੇ ਪਾਣੀ ਦੀ ਬੂੰਦ ਨਹੀਂ ਖੜੀ ਨਾਲੀ ਦੇ ਵਿੱਚ ਵੀ, ਕਿਉਂਕਿ ਅੱਗੇ ਜਿਹੜੀਆਂ ਦੁਕਾਨਾਂ ਬਣੀਆਂ ਉਹ ਕਮੇਟੀ ਦੀ ਮਿਲੀ ਭੁਗਤੇ ਕਹਿ ਸਕਦੇ ਆਪਾਂ, ਕਿਉਂਕਿ ਜਦੋਂ ਨਾਲਾ ਬੰਦ ਹੋਇਆ ਕਮੇਟੀ ਨੂੰ ਇਹ ਪਤਾ ਭਗਵਾੜੇ ਦੇ ਵਿੱਚ ਕੋਈ ਖੁਰਲੀ ਬਣਾ ਰਿਹਾ ਬੰਦਾ, ਹੋਰ ਕੁਝ ਬਣਾ ਰਿਹਾ, ਉੱਥੇ ਕਮੇਟੀ ਵਾਲੇ ਜਦੋਂ ਰੋਕਣ ਵਾਸਤੇ ਚੱਲਦੇ ਆ। ਇੱਥੇ ਤਿੰਨ ਤਿੰਨ ਮੰਜ਼ਲੀਆਂ ਦੁਕਾਨਾਂ ਬਣ ਗਈਆਂ, ਕਿਸੇ ਨੂੰ ਪਤਾ ਨਹੀਂ ਲੱਗਿਆ ਕਮੇਟੀ ਨੂੰ। ਰੋਜ਼ ਟੱਪਦੇ ਸਾਰੇ ਮੈਂਬਰ ਕਮੇਟੀ ਦੇ ਟੱਪਦੇ ਆ।
ਤੇ ਮੈਨੂੰ ਹੁਣ ਇੱਕ ਮਹੀਨਾ ਹੋ ਗਿਆ ਦੁਕਾਨ ਖੋਲ੍ਹੀ ਨੂੰ। ਮੇਰੀ ਦੁਕਾਨ ਦੇ ਅੰਦਰ ਪਾਣੀ ਵੀ ਖੜਾ ਵਾ ਹੈ ਤੇ ਬੁਰਾ ਹਾਲ ਹੈ ਕਿ ਇੱਕ ਬੈਠ ਨਹੀਂ ਹੁੰਦਾ, ਮੱਛਰ ਹੈ ਕਿ ਮੇਰੀ ਜਾਨ ਦੀ ਦਿੱਕਤ ਬਹੁਤ ਜ਼ਿਆਦਾ ਹੈ, ਕਿਉਂਕਿ ਉਹਦੇ ਉੱਪਰ ਵੀ ਪਾਣੀ ਪਰ ਵੀ ਰੈਂਪ ਉੱਪਰ ਵੀ ਪਾਣੀ ਚੜ੍ਹ ਜਾਂਦਾ ਕਿ ਫਿਰ ਮੈਨੂੰ ਆਉਣ ਜਾਣ ਦੀ ਦਿੱਕਤ ਬਹੁਤ ਜ਼ਿਆਦਾ ਹੋਇਆ ਕਰਦੀ। ਮੈਨੂੰ ਇੱਕ ਮਹੀਨਾ ਹੋ ਗਿਆ ਦੁਕਾਨ ਖੋਲ੍ਹੀ ਨੂੰ ਤੇ ਮੇਰੇ ਜਿਹੜੇ ਕਸਟਮਰਾਂ ਦੇ ਕੱਪੜੇ ਪਏ ਹੈ, ਉਹ ਮੈਂ ਕਿੱਦਾਂ ਸੀਵਾਂ ਹੁਣ ਜਾ ਕੇ ਅੰਦਰ? ਇਹ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਮੈਨੂੰ।
ਮੈਂ ਕਹਿਣਾ ਚਾਹੂੰਗਾ ਵੀ ਇਹ ਇਕੱਲੀਆਂ ਦੁਕਾਨਾਂ ਨਹੀਂ ਹੈਗੀਆਂ, ਇੱਥੇ ਰਿਹਾਇਸ਼ੀ ਏਰੀਆ ਵੀ ਹੈ। ਮੇਰਾ ਘਰ ਹੈ ਪਿੱਛੇ, ਛੋਟੇ ਛੋਟੇ ਬੱਚੇ ਇੱਥੇ ਕ੍ਰੈਸ਼ ਵੀ ਖੋਲ੍ਹੀ ਵੀ ਹੈ ਕਿਸੇ ਨੇ, ਉੱਥੇ ਛੋਟੇ ਛੋਟੇ ਬੱਚੇ ਪੜ੍ਹਦੇ ਆ। ਤੇ ਸਾਰੇ ਬਾਜ਼ਾਰ ਦੇ ਤਕਰੀਬਨ ਇੱਥੇ ਮੇਰੇ ਖਿਆਲ ਦੇ ਵਿੱਚ ਕਮੇਟੀ ਪੰਜ ਹਜ਼ਾਰ ਵੋਟਾਂ ਤੋਂ ਉੱਤੇ ਬਣਦੀ ਹੈ। ਪੰਜ ਹਜ਼ਾਰ ਘਰ ਦੇ ਜਿਹੜੇ ਬੱਚੇ ਆ, ਛੋਟੇ ਛੋਟੇ ਬੱਚੇ, ਉਹ ਇੱਥੇ ਆ ਕੇ ਪੜ੍ਹਦੇ ਆ। ਜਿੰਨਾ ਪਾਣੀ ਇਹ ਖੜਾ ਹੈ, ਤਕਰੀਬਨ ਮੈਨੂੰ ਲੱਗਦਾ ਮਹੀਨਾ ਹੋ ਗਿਆ। ਪਾਣੀ ਦਾ ਰੰਗ ਵੀ ਤੁਸੀਂ ਦੇਖ ਲਓ ਕਾਲਾ ਹੋ ਗਿਆ। ਡੇਂਗੂ ਦਾ ਬਹੁਤ ਜ਼ਿਆਦਾ ਖਤਰਾ ਹੈ। ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਦੇਖ ਕੇ ਰਾਜੀ ਨਹੀਂ ਹੈ।
ਉਧਰ ਲੋਕਾਂ ਨੂੰ ਦਰਪੇਸ਼ ਇਸ ਪਰੇਸ਼ਾਨੀ ਬਾਰੇ ਨਗਰ ਪੰਚਾਇਤ ਦਾ ਕਹਿਣਾ ਹੈ ਕਿ ਉਹਨਾਂ ਭਾਖੜਾ ਨਹਿਰ ਦੀ ਪਟੜੀ ਦੇ ਨਾਲ ਕੁਝ ਲੋਕਾਂ ਵੱਲੋਂ ਬਿਨਾਂ ਨਕਸ਼ਾ ਪਾਸ ਕਰਵਾਏ ਨਾਜਾਇਜ਼ ਦੁਕਾਨਾਂ ਦੀ ਉਸਾਰੀ ਕੀਤੀ ਗਈ ਹੈ, ਜਿਸ ਨਾਲ ਨਿਕਾਸੀ ਨਾਲਾ ਬੰਦ ਹੋ ਗਿਆ। ਉਹਨਾਂ ਦੱਸਿਆ ਕਿ ਪਹਿਲਾਂ ਵੀ ਨਿਕਾਸੀ ਨਾਲੇ ਦੀ ਮਸ਼ੀਨਰੀ ਦੇ ਨਾਲ ਸਫਾਈ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕੋਈ ਵੀ ਹੱਲ ਨਹੀਂ ਹੋ ਸਕਿਆ। ਉਹਨਾਂ ਵੱਲੋਂ ਹੁਣ ਨਗਰ ਪੰਚਾਇਤ ਦੇ ਕਾਰਜ ਸਾਧਕ ਅਫਸਰ ਦੇ ਸਹਿਯੋਗ ਨਾਲ ਨਾਜਾਇਜ਼ ਤੌਰ ਤੇ ਉਸਾਰੀ ਕਰਨ ਵਾਲੇ ਦੁਕਾਨਦਾਰਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਅਤੇ ਜੇ ਦੁਕਾਨਦਾਰ ਨਿਕਾਸੀ ਨਾਲੇ ਨੂੰ ਨਹੀਂ ਖੁਲਵਾਉਂਦੇ ਤੇ ਉਹਨਾਂ ਦੇ ਖਿਲਾਫ ਫਿਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਦੀ ਜਿਹੜੀ ਪਾਣੀ ਦੀ ਸਮੱਸਿਆ ਹੈ ਜੀ, ਉਹਦੇ ਹੱਲ ਕਰਨ ਵਾਸਤੇ ਅਸੀਂ ਇਹਨਾਂ ਨੂੰ ਨੋਟਿਸ ਜਾਰੀ ਕਰਤੇ ਜੀ। ਇਹ ਗਿਆਰਾਂ ਫੁੱਟ ਦਾ ਨਾਲਾ ਸਰਕਾਰੀ, ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਅੱਗੇ ਦੁਕਾਨਾਂ ਬਣਾਈਆਂ ਉਹਨਾਂ ਨੇ ਇਹਨਾਂ ਪਰ ਕਬਜ਼ਾ ਕਰਕੇ ਉਹ ਪੈਪ ਪਾਤੇ, ਪੈਪ ਬੰਦ ਹੋ ਗਏ। ਇਹਦੇ ਕਮੇਟੀ ਦਾ ਕੋਈ ਹੈ ਨਹੀਂ, ਕਮੇਟੀ ਦਾ ਨੋਟਿਸ ਜਾਰੀ ਕਰ ਸਕਦੀ, ਉਹ ਨੋਟਿਸ ਦੇ ਦਿੱਤੇ ਇਹਨਾਂ ਨੂੰ। ਇਹ ਬਵੰਜਾ ਫੁੱਟ ਨਹਿਰ ਦੀ ਪਟੜੀ ਹੈ ਜੀ, ਗਿਆਰਾਂ ਦੋ ਕਰਮ ਦਾ ਨਾਲਾ ਹੈ। ਇਹ ਦੋ ਕਰਮ ਦੇ ਨਾਲੇ ਪਰ ਸਾਰੇ ਲੋਕਾਂ ਨੇ ਕਬਜ਼ਾ ਕਰ ਲਿਆ ਵਾ।
ਠੀਕ ਹੈ, ਠੀਕ ਹੈ ਜੀ।
ਤੇ ਹੁਣ ਇਹ ਜਿਹੜਾ ਪਾਣੀ ਦੀ ਨਿਕਾਸੀ ਦਾ ਹੱਲ ਕੋਈ ਕੀਤਾ ਜਾ ਰਿਹਾ ਕਿ ਨਹੀਂ ਜੀ?
ਇਹਦਾ ਅਸੀਂ ਤਾਂ ਜੀ ਨੋਟਿਸ ਦਿੱਤੇ ਇਹਨਾਂ ਨੂੰ, ਜਿਨ੍ਹਾਂ ਨੇ ਪ੍ਰਾਈਵੇਟ ਦੁਕਾਨਾਂ ਬਣਾਈਆਂ ਉਹਨਾਂ ਨੂੰ ਆਪ ਹੀ ਦਾ ਹੱਲ ਕਰਨਾ ਚਾਹੀਦਾ ਨਾ।
ਠੀਕ ਹੈ ਜੀ।
ਅਸੀਂ ਤਾਂ ਬੰਦੇ ਲਾ ਕੇ ਸਾਫ਼ ਵੀ ਕਰਾ ਲਿਆ, ਉਹ ਦੂਈਆਂ ਜੈਡ ਮਸ਼ੀਨ ਵੀ ਲਿਆਤੀ, ਉਹਦੇ ਨਾਲ ਪਾਣੀ ਨਿਕਲ ਨਹੀਂ ਰਿਹਾ ਜੀ, ਥੱਲੇ ਪੱਥਰ ਪਏ ਵੇ।
ਬਹਰਹਾਲ, ਹੁਣ ਵੇਖਣਾ ਹੋਵੇਗਾ ਕਿ ਕਦੋਂ ਨਾਜਾਇਜ਼ ਉਸਾਰੀ ਵਾਲੀ ਦੁਕਾਨਾਂ ਦੇ ਖਿਲਾਫ ਨਗਰ ਪੰਚਾਇਤ ਕਾਰਵਾਈ ਅਮਲ 'ਚ ਲਿਆਉਂਦਾ ਹੈ ਅਤੇ ਕਦੋਂ ਨਾਲੇ ਦੀ ਸਫਾਈ ਸੰਭਵ ਹੁੰਦੀ ਹੈ ਤੇ ਲੋਕਾਂ ਨੂੰ ਕਦੋਂ ਇਸ ਸਮੱਸਿਆ ਤੋਂ ਰਾਹਤ ਮਿਲਦੀ ਹੈ।